ਸਤਿ ਸ਼੍ਰੀ ਅਕਾਲ ਜੀ। ਦੇਖੋ ਤੁਸੀਂ ਪ੍ਰੋਗਰਾਮ ਕੀ ਹਾਲ ਹੈ ਮੇਰੇ ਸ਼ਹਿਰ ਦਾ, ਤੁਹਾਡਾ ਬਹੁਤ ਬਹੁਤ ਸਵਾਗਤ। ਬਠਿੰਡਾ ਇਹ ਭਾਈ ਸਾਹਿਬ ਜਿਹੜੇ ਨੇ, ਜਿਹੜੇ ਬੈਠੇ ਨੇ ਕੁਰਸੀ ਤੇ, ਇਹ ਸਰਪੰਚ ਸਾਹਿਬ ਨੇ ਤੇ ਭਾਜੀ ਹੁਣੀ ਆਪਣੇ ਪਿੰਡੋਂ ਇਹਨਾਂ ਕੋਲੋਂ ਸਾਈਨ ਕਰਵਾਉਣ ਦੇ ਲਈ ਆਏ ਨੇ। ਤੇ ਇਹ ਬਾਈ ਜੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਚਾਹ ਵਾਲਾ ਸਰਪੰਚ, ਇਹ ਚੁੱਘੇ ਖੁਰਦ ਤੋਂ ਸਰਪੰਚ ਨੇ। ਹੋਰ ਸਰਪੰਚ ਸਾਹਿਬ, ਕਰ ਲਏ ਕਾਗਜ਼ ਚੈੱਕ?
ਹਾਂਜੀ, ਹਾਂਜੀ।
ਹੈ?
ਹਾਂਜੀ।
ਕੀ ਨਾਮ ਬਾਈ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਇਕਬਾਲ ਜੀ, ਕਿਹੜੇ ਪਿੰਡ ਤੋਂ?
ਚੁੱਘੇ ਖੁਰਦ ਤੋਂ ਜੀ।
ਚੁੱਘੇ ਖੁਰਦ ਤੋਂ। ਫਿਰ ਸਰਪੰਚ ਸਾਹਿਬ ਤੋਂ ਇੱਥੇ ਸਾਈਨ ਕਰਾਉਣ ਆਏ?
ਹਾਂਜੀ, ਫਿਰ ਇੱਥੇ ਸ਼ਹਿਰ ਕੰਮ ਕਰਦੇ ਚਾਹ ਦਾ।
ਹਾਂ।
ਫਿਰ ਅਸੀਂ ਇਹਨਾਂ ਕੋਲੇ ਚੱਲ ਕੇ ਆ ਜਾਂਦੇ ਹਾਂ ਜੀ।
ਅੱਛਾ, ਤੁਸੀਂ ਇਹ ਦੱਸੋ, ਇਹ ਸਰਪੰਚ ਸਾਹਿਬ ਚੁੱਘੇ ਖੁਰਦ ਤੋਂ ਨੇ ਸਾਡਾ ਵੀਰ, ਇੱਥੇ ਬਠਿੰਡੇ ਦੇ ਵਿੱਚ ਆ ਤੁਸੀਂ ਇਹ ਦੇਖ ਲਓ, ਜਿਹਨੂੰ ਅਸੀਂ ਚੌਪਾਟੀ ਕਹਿ ਦਿੰਦੇ ਆ, ਬਠਿੰਡਾ ਧੋਬੀ ਬਾਜ਼ਾਰ ਤੇ ਮਿੱਡੂਮਲ ਵਾਲੀ ਗਲੀ ਦੇ ਬਿਲਕੁਲ ਵਿਚਾਲੇ ਇਹ ਵੀਰ ਹੋਣੀ ਇੱਥੇ ਆ ਚਾਹ ਦਾ ਇੱਕ ਅੱਡਾ ਲਗਾਉਂਦੇ ਨੇ। ਮੈਂ ਤੁਹਾਨੂੰ ਦਿਖਾ ਦਿਆਂ, ਇਹ ਸਰਪੰਚ ਦੀ ਚਾਹ ਹੈ ਜੀ। ਇਹ ਨਾਲੇ ਸਰਪੰਚੀ ਤੇ ਨਾਲੇ ਚਾਹ ਦਾ ਕੰਮ, ਇਹ ਇੱਕ ਇਮਾਨਦਾਰੀ ਦੀ ਮਿਸਾਲ ਜਿਹੜੀ ਹੁੰਦੀ ਨਾ, ਇਹ ਮੇਰੇ ਵੀਰ ਨੇ ਦਿੱਤੀ ਹੈ। ਤੁਸੀਂ ਵੇਖ ਲਓ, ਸਰਪੰਚ ਹੋਣ ਦੇ ਬਾਵਜੂਦ ਵੀ ਆਪਣਾ ਢਿੱਡ ਪਾਲਣ ਦੇ ਲਈ। ਬਾਈ ਹੁਣੀ, ਮੈਨੂੰ ਲੱਗਦਾ ਤੁਸੀਂ ਮੋਹਰ ਨਾਲ ਹੀ ਰੱਖਦੇ ਹੋ ਜੀ?
ਹਾਂਜੀ, ਨਾਲ ਹੀ।
ਕਿ ਇਹਦੇ ਵਿੱਚ?
ਸਾਰਾ ਕੁਝ ਹੀ ਰੱਖਦੇ ਨੇ।
ਹੈਂ?
ਸੈਕਟਰੀ ਸਾਰਾ ਸਮਾਨ ਹੀ ਰੱਖਦੇ ਨੇ ਵਿੱਚ, ਮੋਹਰ ਵੀ, ਪੈਡ ਵੀ ਜੀ।
ਹੈਂ?
ਪੈਡ, ਮੋਹਰ, ਸਾਰਾ ਕੁਝ ਨਾਲ।
ਸਾਰਾ ਕੁਝ ਨਾਲ ਰੱਖਦੇ ਹੋ। ਤੇ ਫਿਰ ਤੁਸੀਂ ਪਿੰਡ ਵਾਲੇ ਜਿਹੜੇ ਤੁਹਾਡੇ ਕੋਲ, ਇੱਧਰ ਕੈਮਰੇ ਵੱਲ ਥੋੜਾ ਹੋ ਜਾਈਏ, ਫਿਰ ਪਿੰਡ ਵਾਲੇ ਤੁਹਾਡੇ ਕੋਲ ਇੱਥੋਂ ਕਰਵਾਉਣ ਆਉਂਦੇ?
ਇੱਥੇ ਵੀ ਆ ਜਾਂਦੇ ਜੀ, ਹਾਂ।
ਹੈਂ?
ਪਿੰਡ ਦਾ ਹੀ ਕੰਮ ਹੁੰਦਾ, ਪਿੰਡ ਦੇ ਇੱਥੇ ਹੀ।
ਪਿੰਡ ਦੇ?
ਹਾਂਜੀ।
ਤੇ ਕੀ ਚੱਕਰ ਕੀ ਹੈ ਵੀ ਤੁਸੀਂ ਹੁਣ ਕੰਮ ਕੁਮ ਤਾਂ ਉੱਥੇ ਕਰਵਾਓ ਆਪਣੇ ਪਿੰਡ 'ਚ ਜਾ ਕੇ, ਇੱਥੇ?
ਕੋਈ ਗ੍ਰਾਂਟ ਗਰੂੰਟ ਨਹੀਂ ਦੇਣੀ ਸਰਕਾਰਾਂ ਜੀ, ਕੀ ਕਰੀਏ?
ਗ੍ਰਾਂਟ ਨਹੀਂ ਆਈ ਕੋਈ?
ਨਾ ਜੀ।
ਅੱਛਾ, ਤੇ ਫਿਰ ਬੱਚੇ ਪਾਲਣ ਲਈ ਤਾਂ ਚਲੋ ਉਹ ਤਾਂ ਕੰਮ ਵੱਖਰਾ ਹੈ। ਤੇ ਚਾਹ ਦਾ ਕੰਮ ਤੁਸੀਂ ਕਦੋਂ ਤੋਂ ਕਰਦੇ ਆ ਰਹੇ ਹੋ?
ਮੈਨੂੰ ਤਾਂ 8-9 ਸਾਲ ਹੋ ਗਏ।
ਇੱਥੇ ਹੀ ਕਰਦੇ ਸੀ?
ਇੱਥੇ ਹੀ ਕਰਦੇ।
ਇੱਥੇ ਹੀ 8-9 ਸਾਲਾਂ ਤੋਂ?
ਹਾਂਜੀ, ਹਾਂਜੀ।
ਤੇ ਪਹਿਲਾਂ ਵੀ ਕਦੀ ਸਰਪੰਚੀ ਲਈ ਖੜੇ ਹੋਏ ਸੀ ਤੁਸੀਂ ਕਿ ਨਹੀਂ?
ਨਹੀਂ, ਮੈਂ ਮੈਂਬਰ ਖੜਾ ਹੋ ਗਿਆ ਜੀ।
ਅੱਛਾ।
ਹਰ ਗਏ ਸੀਗੇ ਫਿਰ ਮੈਂ। ਐਤਕੀਂ ਹਰ ਗਏ ਸੀਗੇ, ਉਸ ਤੋਂ ਬਾਅਦ ਸਰਪੰਚ ਬਣਾ ਲਿਆ ਪਿੰਡ ਨੇ।
ਅੱਛਾ, ਹੁਣ ਤਾਂ ਮੌਜੂਦਾ ਸਰਪੰਚ?
ਮੌਜੂਦਾ ਸਰਪੰਚ ਹੈ ਜੀ।
ਮੌਜੂਦਾ ਸਰਪੰਚ। ਕਿੰਨੀਆਂ ਵੋਟਾਂ ਨਾਲ ਜਿੱਤੇ ਸੀ?
ਮੈਂ 102 ਵੋਟਾਂ ਨਾਲ ਜਿੱਤਿਆ ਸੀ।
102 ਵੋਟਾਂ ਨਾਲ। ਬਾਈ, ਇਹ ਤੁਹਾਡੇ ਪਿੰਡ ਚੋਂ 102 ਵੋਟਾਂ ਨਾਲ ਵੀਰ ਹੋਣੀ ਜਿੱਤੇ ਨੇ?
ਹਾਂਜੀ।
102 ਵੋਟਾਂ ਨਾਲ ਜਿੱਤੇ?
ਹਾਂਜੀ, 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 ਜਿੱਤੇ ਆ ਜੀ।
ਕੀ ਇਹਨਾਂ 'ਚ ਤੁਸੀਂ ਪਿੰਡ ਵਾਲਿਆਂ ਨੇ ਕੀ ਦੇਖਿਆ ਵੀ ਬੰਦਾ ਜੇ ਊਂ ਦੇਖੀਏ ਅਗਲਾ ਕਹਿੰਦਾ ਯਾਰ ਕਿਸੇ ਧਨਾਢ ਨੂੰ ਬਣਾਈਏ, ਯਾਰ ਪੈਸੇ ਵਾਲੇ ਨੂੰ ਬਣਾਈਏ, ਇੱਕ ਚਾਹ ਵੇਚਣ ਵਾਲਾ ਭਰਾ ਜਿਹੜਾ ਸਾਡਾ।
ਇਮਾਨਦਾਰ ਆ ਜੀ, ਪੜ੍ਹਿਆ ਲਿਖਿਆ ਬੰਦਾ, ਸਾਡੇ ਪਿੰਡ ਦਾ ਸੂਝਵਾਨ ਹੈ।
ਅੱਛਾ।
ਹਾਂਜੀ।
ਤੇ ਤਾਂ ਕਰਕੇ ਤੁਹਾਨੂੰ ਲੱਗਿਆ ਸੀ?
ਹਾਂਜੀ, ਹਾਂਜੀ, ਅਸੀਂ ਆਖਿਆ ਵੀ ਮੌਕਾ ਦੇਈਏ ਇਹਨੂੰ।
ਕਿੱਦਾਂ ਦਾ ਕੰਮ ਕਰ ਰਿਹਾ ਪਿੰਡ 'ਚ?
ਵਧੀਆ ਕੰਮ ਕਰਦਾ ਜੀ, ਕਿਸੇ ਨੂੰ ਨਾਂਹ ਨਹੀਂ ਕਰਦਾ, ਮਨਾ ਨਹੀਂ, ਸਾਈਨ ਕਰਨਾ, ਜੋ ਕੰਮ ਕਰਨਾ ਹੈ। ਵਧੀਆ ਕੰਮ ਕਰਦਾ ਜੀ।
ਮਿਲਣੀ ਵਰਤਣੀ ਕਿਵੇਂ?
ਮਿਲਣੀ ਵਰਤਣੀ ਬਹੁਤ ਵਧੀਆ ਜੀ, ਮਿਲਣਸਾਰ ਹੈ।
ਅੱਛਾ।
ਇੱਥੇ ਨਾਲੇ ਕੰਮ ਕਰਦਾ, ਨਾਲੇ ਚਾਹ ਪਿਆਉਂਦਾ ਸਾਨੂੰ ਆਇਆਂ ਨੂੰ।
ਇਹ ਵੀਰ ਉਹਨਾਂ ਦੀ ਗੱਲ ਠੀਕ ਹੈ ਵੀ ਆਹ ਦੇਖੋ ਤੁਸੀਂ ਇੱਧਰ, ਮੈਂ ਤੁਹਾਨੂੰ ਦਿਖਾਵਾਂ, ਸਾਈਨ ਕਰਤੇ ਨਾਲ ਦੀ ਨਾਲ। ਤੁਸੀਂ ਇਹ ਵੇਖੋ ਵੀ ਆਹ ਦੇਖੋ ਤੁਸੀਂ, ਨਾਲੇ ਚਾਹ ਬਣਾਉਂਦੇ ਆ ਤੇ ਨਾਲੇ ਆ।